ਸਤ ਸ੍ਰੀ ਅਕਾਲ ਸਤਿਵੰਤ ਜੀ ਕੀ ਫਤਿਹ ਵਾਹਿਗੁਰੂ ਦੇ ਪਿਆਰਿਓ ਅੱਜ ਸ੍ਰੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਚੌਥੇ ਗੁਰੂ ਦੇ ਸੇਕ ਦੀ ਮਹਾਰਾਜ ਤੁਹਾਨੂੰ ਗੁਰੂ ਰਾਮਦਾਸ ਮਹਾਰਾਜ ਉਹਨਾਂ ਦਾ ਅੱਜ ਜੋਤੀ ਜੋਤ ਅਧਿਆਨਾ ਹੈ ਗੁਰੂ ਰਾਮਦਾਸ ਮਹਾਰਾਜ ਦਾ ਉਹਨੇ ਪਰਥਾਏ ਵਾਹਿਗੁਰੂ ਕਿਰਪਾ ਕਰੇ ਸੇਵਾ ਲਵੇ ਆਪਣੀ ਪੱਟ ਸਹਿਬਾਨ ਗੁਰ ਰਾਮਦਾਸ ਮਹਾਰਾਜ ਦੀ ਅੱਜ ਬੜੀ ਉਸਤਤ ਕਰਦੇ ਹਾਂ ਪੱਟ ਸਈਆਂ ਵਿੱਚ ਇਹ ਚੌਥਾ ਸਈਆ ਹੈ ਅਸੀਂ ਆਮ ਰੋਜ਼ ਜੇਤੀ ਪੜਦੇ ਹਾਂ ਦੇਖੋ ਜਿਹੜੇ ਅਸੀਂ ਲੋਕ ਕਲਪੀ ਜੀਵ ਆਪਣੇ ਮਾਇਆ ਦੇ ਵਿੱਚ ਗਲਤਾਨ ਹਾਂ ਆਪਣੇ ਧੀਆਂ ਪੁੱਤਰ ਇਹਦੇ ਵਿੱਚ ਜੁੜੇ ਹੋਏ ਹਾਂ ਅਸੀਂ ਉਹ ਮਾਇਆ ਤੁਹਾਨੂੰ ਮਾਇਆ ਨਾਲ ਪਿਆਰ ਹੈ ਅਸਾਨੂੰ ਭਗਤੀ ਨਾਲ ਐ ਹੀ ਨਹੀਂ ਭਗਤੀ ਵਿੱਚ ਅਸੀਂ ਪਹੁੰਚੇ ਹੀ ਨਹੀਂ ਭਗਤੀ ਦਾ ਸਾਨੂੰ ਪਤਾ ਹੀ ਨਹੀਂ ਇਹ ਜਿਹੜਾ ਸਵਈਆ ਹੈ ਨਾ ਰੋਜ਼ ਆਮ ਪੜਿਆ ਜਾਂਦਾ ਹੈ ਚੌਥਾ ਸਵਈਆ ਹੈ ਅਟਸੈਂਟ ਪ੍ਰਮਾਨ ਕਰਦੇ ਹਨ ਹਮ ਅਵਗਣ ਭਰੇ ਇੱਕ ਗੁਣ ਨਹੀਂ ਮਾਇਆ ਮੋਹ ਭਰਮ ਪੈ ਭੁੱਲੇ ਸੁਤ ਦਾਰਾ ਸਿਉ ਪ੍ਰੀਤ ਲਗਾਈ ਇੱਕ ਉੱਤਮ ਪੰਥ ਸੁਨਿਓ ਗੁਰ ਸੰਗਤ ਤੈ ਮਿਲਤ ਜਮ ਤਰਾਸ ਮਿਟਾਈ ਇੱਕ ਅਰਦਾਸ ਪਾਠ ਕੀਰਤ ਕੀ ਗੁਰੂ ਰਾਮਦਾਸ ਰਾਖੋਸ਼ ਰਣਾ ਪਟ ਸਾਹਿਬ ਜਨ ਦੱਸਦੇ ਹਨ ਇਸ ਸਈਏ ਦੀ ਦੱਸਦੇ ਹਨ ਕਿ ਅਸੀਂ ਤੇ ਓਗਣਾ ਦੇ ਭਰੇ ਹੋਏ ਹਾਂ ਸਾਡੇ ਵਿੱਚ ਸਿਰਫ ਅਗਣ ਹੀ ਹਨ ਸਾਡੇ ਵਿੱਚ ਕੋਈ ਗੁਣ ਨਹੀਂ ਕੋਈ ਗੁਣ ਨਹੀਂ ਜਿਹੜਾ ਸਿਬਿਆਨ ਕਰ ਸਕੀਏ ਹਮ ਅਗਣ ਭਰੇ ਇੱਕ ਗੁਣ ਨਹੀਂ ਮਾਇਆ ਮੂਮ ਕਰਮ ਪੈ ਭੁੱਲੇ ਅਸੀਂ ਮਾਇਆ ਦੇ ਵਿੱਚ ਗੁਲਤਾਨ ਭੁੱਲੇ ਹੋਏ ਹਨ ਵਾਇਗੁਰੂ ਸਿੰਦਨ ਬੰਦਗੀ ਕੀ ਕਰਨਾ ਕੀ ਨਹੀਂ ਕਰਨਾ ਅਮਰਤ ਵਿਲਾ ਸਾਨੂੰ ਸਭ ਕੁਝ ਭੁੱਲ ਗਿਆ ਹੋਇਆ ਹੈ ਵਾਕਈ ਕਲਪ ਦੇ ਜੀਵ ਸਾਰੇ ਭੁਲਾਈ ਬੈਠੇ ਹਨ ਸੁੱਤ ਦਾਰਾ ਕੀ ਪ੍ਰੀਤ ਲਗਾਈ ਸੁੱਤ ਪੁੱਤਰ ਨੂੰ ਕਹਿੰਦੇ ਨੇ ਦਾਰਾ ਇਸਤਰੀ ਨੂੰ ਪੁੱਤਰ ਧੀਆ ਜਨਾਨੀ ਨਾਲ ਅਸੀਂ ਆਪਣੀ ਪ੍ਰੀਤ ਲਗਾਈ ਹੋਈ ਹੈ ਇਹ ਕੋ ਉਤਮ ਪੰਥ ਸੋਨਿਓ ਗੁਰ ਸੰਗਤ ਇਹ ਗੁਰੂ ਦੀ ਸੰਗਤ ਵਿੱਚ ਹੀ ਸਭ ਕੁਝ ਮਿਲਦਾ ਹੈ ਜਿਹੜਾ ਫਲ ਹੈ ਪਰਮਾਤਮਾ ਦਾ ਨਾਮ ਸਿਮਰਨ ਬੰਦਗੀ ਸਾਨੂੰ ਕਿੱਥੋਂ ਮਿਲਣਾ ਹੈ ਇਹ ਵਾਹਿਗੁਰੂ ਦੀ ਦਰਬਾਰ ਸੰਗਤ ਦੇ ਵਿੱਚੋਂ ਹੀ ਸੰਗਤ ਜੁਲਦਾ ਹੈ ਤੈ ਮਿਲਤ ਜਮ ਤਰਾਸ ਮਿਟਾਈ ਜਦੋਂ ਇਹ ਅਸੀਂ ਉਤਮ ਕਰਾਂਗੇ ਸੰਗਤ ਵਿੱਚ ਸੁਣਾਗੇ ਸਭ ਕੁਝ ਤੇ ਫਿਰ ਜਮਾ ਦਾ ਹੋ ਨਹੀਂ ਰਹੇਗਾ ਜਮ ਵੀ ਦੂਰ ਹੋ ਜਾਂਦੇ ਹਨ ਜਮ ਵੀ ਪਰੇ ਹੋ ਜਾਂਦੇ ਹਨ ਨੱਠ ਜਾਂਦੇ ਹਨ ਇੱਕ ਅਰਦਾਸ ਬਾਟ ਹੀ ਰਤ ਕੀ ਗੁਰੂ ਰਾਮਦਾਸ ਰਾਖੋ ਸ਼ਨਾਈ ਪਾਟੇ ਮਨ ਲੋਰ ਦਾਸ ਹੈ ਜੀ ਅਸੀਂ ਤੇ ਉਹਨਾਂ ਦੇ ਭਰੇ ਹਾਂ ਸਾਡੇ ਵਿੱਚ ਕੋਈ ਗੁਣ ਨਹੀਂ ਮਾਇਆ ਨਾਲ ਭਰੇ ਹੋਇਆ ਹੈ ਗੁਰੂ ਰਾਮਦਾਸ ਜੀ ਤੂੰ ਆਪਣੀ ਸਾਨੂੰ ਸ਼ਰਨ ਦੇ ਵਿੱਚ ਲੈ ਲੈ ਸਾਨੂੰ ਤੇਰੀ ਸ਼ਰਨ ਚਾਹੀਦੀ ਹੈ ਤੂੰ ਸਾਨੂੰ ਆਪਣੀ ਸ਼ਰਨ ਦੇ ਵਿੱਚ ਰੱਖ ਲੈ ਤੂੰ ਸਾਨੂੰ ਆਪਣੀ ਸ਼ਰਨ ਵਿੱਚ ਰੱਖ ਗੁਰੂ ਰਾਮਦਾਸ ਮਹਾਰਾਜ ਜੀ ਦਾ ਅੱਜ ਦਾ ਦਿਨ ਜੋਤੀ ਜੋਤ ਦਾ ਢਾਡਾ ਹੈ ਗੁਰੂ ਰਾਮਦਾਸ ਜੀ ਮਹਾਰਾਜ ਦੀ ਉਮਰ ਜੜੀ ਹੈ ਬੜੀ ਥੋੜੀ ਸੀ ਬੜੀ ਥੋੜੀ ਉਮਰ ਸੀ ਇਹ ਗੁਰੂ ਅਮਰਦਾਸ ਮਹਾਰਾਜੀ ਨੇ ਜੋ ਤੋਂ ਦੇਖਿਆ ਇਹ ਗੁਰੂ ਰਾਮਦਾਸ ਜੀ ਦੀ ਉਮਰ ਥੋੜੀ ਹੈ ਇਹਨਾਂ ਨੇ ਆਪਣੀ ਉਮਰ ਵਿੱਚੋਂ 7 ਸਾਲ ਤੇ 6 ਮਹੀਨੇ 11 ਦਿਨ ਇਨੂੰ ਆਪਣੀ ਉਮਰ ਦੇ ਦਿੱਤੇ ਇਹਨਾਂ ਦੀ ਉਮਰ ਬਹੁਤ ਥੋੜੀ ਸੀ 46 1581 ਨੂੰ ਗੁਰੂ ਰਾਮਦਾਸ ਜੀ ਮਹਾਰਾਜ ਚੌਥੀ ਜੋਤ ਸਮਾ ਗਏ 1581 ਵਿੱਚ ਅੰਮ੍ਰਿਤਸਰ ਨੂੰ ਗੁਰੂ ਅਰਜਨ ਦੇਵ ਜੀ ਨੂੰ ਕੋਲ ਬਿਠਾਇਆ ਜਦੋਂ ਇਹਨਾਂ ਦਾ ਟਾਈਮ ਆਇਆ ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਸਭ ਪ੍ਰਦਾਨ ਦਿੱਤਾ कि ਹੁਣ ਮੈਂ ਵਿਆਨਾ ਕਰ ਜਾਣਾ ਹੈ ਕਿ ਮੇਰਾ ਸਮਾ ਆ ਗਿਆ ਹੈ ਸਾਰਾ ਕੁਝ ਸਾਰਾ ਉਪਲੇਸ਼ ਗੁਰੂ ਅਰਜਨ ਦੇਵ ਜੀ ਨੂੰ ਦਿੱਤਾ ਕਿਉਂਕਿ ਗੁਰੂ ਅਰਜਨ ਦੇਵ ਜੀ ਲਾਇਕ ਸੰਗਤੀ ਦੇ ਜਿਹੜਾ ਪ੍ਰਿਥਿਆ ਸੀ ਉਹ ਬਾਗੀ ਹੋ ਗਿਆ ਸੀ ਉਹ ਮਾਇਆ ਦੇ ਵਿੱਚ ਹੀ ਮਾਇਆ ਨਾਲ ਅੰਨਾ ਮਾਇਆ ਵਿੱਚ ਅੰਧ ਖੋਲਾ ਇੱਧਰ ਦੌੜ ਮਾਇਆ ਵੱਲ ਤੇ ਉੱਧਰ ਦੌੜ ਮਾਇਆ ਨੂੰ ਹੱਥ ਪਾਉਂਦਾ ਰਿਹਾ ਉਦੋਂ ਤੇ ਮਾਇਆ ਤੋਂ ਬਗੈਰ ਕੁਛ ਨਾ ਕੁਛ ਨਹੀਂ ਸੁਝਦਾ ਸੀ ਇਹ ਕੋਈ ਰਾਮਦਾਸ ਜੀ ਨੇ ਦੇਖ ਕੇ ਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਗੱਦੀ ਦੇ ਲਾਇਕ ਸਮਝਿਆ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਕੋਲ ਬਿਠਾ ਕੇ ਸਾਰਾ ਉਪਦੇਸ਼ ਦਿੱਤਾ ਗੁਰੂ ਅਰਜਨ ਦੇਵ ਜੀ ਨੂੰ ਸਮਝਾਇਆ ਕਿ ਅੰਮ੍ਰਿਤਸਰ ਨੂੰ ਸਾਡਾ ਸਰੋਵਰ ਨੂੰ ਸਾਡਾ ਸ਼ਰੀਰ ਸਮਝਣਾ ਇਨੂੰ ਸਾਡਾ ਸ਼ਰੀਰ ਸਮਝਣਾ ਇਹ ਪਾਣੀ ਨਹੀਂ ਤਾਂ ਹੀ ਦੁੱਖ ਦਿਲਦਰ ਜਿਹੜੇ ਇਸ਼ਨਾਨ ਕਰਦੇ ਹਨ ਸਾਰਿਆਂ ਦੇ ਦੁੱਖ ਤਕਲੀਫਾਂ ਦੂਰ ਹੁੰਦੀਆਂ ਹਨ ਕਿਉਂ ਰੱਬ ਨੇ ਆਪ ਕੋ ਪਰੀ ਢੋਈ ਇੱਥੇ ਰੱਬ ਨੇ ਆਪ ਆਪਣੇ ਚਰਨ ਕਮਲਾ ਨਾਲ ਮਿੱਟੀ ਢੋਈ ਪਟਵਾਈ ਹੋਈ ਹਰਿਮੰਦਰ ਸਾਹਿਬ ਕੀ ਪ੍ਰਕਰਮਾ ਵਿੱਚ ਸਾਰੀ ਸੇਵਾ ਜਿਹੜੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪੂਰੀ ਕੀਤੀ ਜਿਸ ਤਰ੍ਹਾਂ ਜਿਸ ਤਰ੍ਹਾਂ ਗੁਰੂ ਰਾਮਦਾਸ ਜੀ ਮਹਾਰਾਜ ਦਾ ਕੇਸਨ ਉਤਰ ਉਤਰ ਹੋਇਆ ਔਰ ਦੇਖੋ ਮੀਆਂ ਮੀਰ ਜੀ ਨੇ ਇੱਕ ਮੁਸਲਮਾਨ ਨੇ ਨਹੀਂ ਰੱਖੀ ਇਹ ਸਰੋਵਰ ਦੇ ਵਿੱਚ ਹੈ ਸਰੋਵਰ ਦੇ ਵਿੱਚ ਇੱਕ ਇੱਟ ਨਹੀਂ ਰਹਿ ਸਕਦੀ ਦੇਖੋ ਫਿਰ ਕਿੰਨੀ ਕਰਾਮਾਤ ਹੈ ਸਾਡੇ ਬਾਬੇ ਸਾਡੇ ਉਸ ਮਾਲਕ ਸਾਡੇ ਗੁਰੂ ਅਰਜਨ ਦੇਵ ਸਾਡੇ ਗੁਰੂ ਰਾਮਦਾਸ ਮਹਾਰਾਜ ਦੀ ਕਿੰਨੀ ਮਿਹਰਾਂ ਦੇ ਘਰ ਹਨ ਕਿੰਨੀ ਮਿਹਰ ਹੈ ਇਕ ਸਰੋਵਰ ਵਿੱਚ ਗੋਲਡਨ ਟੈਂਪਲ ਹਰਮੰਦਰ ਸਾਹਿਬ ਦੀ ਉਸਾਰੀ ਹੋਈ ਹਰਮੰਦਰ ਸਾਹਿਬ ਸਰੋਵਰ ਦੇ ਵਿੱਚ ਕਰਕੇ ਮੀਆਂ ਮੀਰ ਜੀ ਨੇ ਨੀਂ ਰੱਖੀ ਤੇ ਜਿਹੜੀ ਸੇਵਾ ਹੈ ਬਾਕੀ ਦੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਚਲਨ ਕਮਲਾ ਨਾਲ ਕੀਤੀ ਹੋਰ ਹੀ ਬੜੀਆਂ ਸੰਗਤਾਂ ਸੰਨ ਕਰਨ ਵਾਲੀਆਂ ਇਹ ਜਿਹੜਾ ਵੀ ਸਰੋਵਰ ਸਾਹਿਬ ਵਿੱਚ ਇਸ਼ਨਾਨ ਕਰਦਾ ਹੈ ਹੋਈ ਕਿੰਨੀ ਵੀ ਬਿਮਾਰੀ ਹੋਵੇ ਜੋ ਬਿਮਾਰੀਆਂ ਸਭ ਦੂਰ ਹੋ ਜਾਂਦੀਆਂ ਪਰ ਇੱਕ ਭਾਵਨੀ ਨਾਲ ਭਾਵਨੀ ਨਾਲ ਇਸ਼ਨਾਨ ਕਰੇ ਭਾਵਨੀ ਦੇ 베ੜੇ ਪਾਰ ਹਨ ਦੂਰੋ ਦੂਰੋ ਲੋਕ ਆਉਂਦੇ ਹਨ ਇਸ਼ਨਾਨ ਕਰਦੇ ਹਨ ਔਰ ਇੱਥੇ 24 ਘੰਟੇ ਸਾਰਾ ਦਿਨ ਬੜੀ ਗਹਿਮ ਗਹਿਮੀ ਲੱਗਿਰਦੀ ਹੈ ਇੰਨੀਆਂ ਰੌਣਕਾਂ ਹਨ ਕਿ ਇੱਥੋਂ ਦਿਲ ਹੀ ਨਿਕਰਦਾ ਦਿਲ ਕਰਦਾ ਇੱਥੇ 24 ਘੰਟੇ ਸਾਰਾ ਦਿਨ ਹਰ ਮੰਦਰ ਸਾਹਿਬ ਵਿੱਚ ਕੀਰਤਨ ਕੀਰਤਨ ਦਾ ਪ੍ਰਵਾਹ ਚੱਲਦਾ ਹੈ ਸਾਰਾ ਦਿਨ ਔਰ ਪ੍ਰਿਥੀ ਚੰਦ ਜਿਹੜਾ ਸੀ ਉਹ ਮਾਇਆ ਕਾਰਨ ਬਾਗੀ ਹੋ ਗਿਆ ਇਸ ਤਰ੍ਹਾਂ ਦੇ ਪਾਪ ਝਗੜੇ ਕਰਨ ਲੱਗਾ ਤੇ ਜਿਹੜੀ ਭਾਨੀ ਜੀ ਸਨ ਭਾਨੀ ਜੀ ਨੂੰ ਜਦੋਂ ਪਤਾ ਲੱਗਾ ਭਾਨੀ ਜੀ ਨੂੰ ਜਦੋਂ ਪਤਾ ਲੱਗਾ ਕਿ ਗੁਰੂ ਰਾਮਦਾਸ ਮਹਾਰਾਜ ਜੀ ਚੱਲੇ ਹਨ ਤੇ ਇਹਨਾਂ ਦਾ ਮਨ ਬੜਾ ਬਹਿਬਰ ਹੋ ਗਿਆ। ਇਹਨਾਂ ਨੇ ਹੱਥ ਜੋੜ ਕੇ ਗੁਰੂ ਰਾਮਦਾਸ ਜੀ ਅਗੇ ਅਰਦਾਸ ਕੀਤੀ ਕਿ ਮੈਨੂੰ ਵੀ ਆਪਣੇ ਨਾਂ ਲੈ ਚੱਲੋ। ਕਿ ਮੈਂ ਨਹੀਂ ਦੇਖ ਸਕਦੀ। ਰਾਗ ਦਵੇਸ਼ ਪਿੱਛੋਂ ਮੈਂ ਰਾਗ ਦਵੇਸ਼ ਝਗੜੇ ਮੇਰੇ ਕੋਲ ਦੇਖੇ ਨਹੀਂ ਜਾਂਦੀ। ਮੈਂ ਕਿਸਰਾ ਦੇਖਾਂਗੀ? ਕਿਉਂਕਿ ਉਹਨਾਂ ਨੂੰ ਪਤਾ ਸੀ ਪ੍ਰਿਥੀ ਚੰਦ ਨੇ ਝਗੜੇ ਕਰਨੇ ਹਨ। ਗੁਰਗੱਦੀ ਪਿੱਛੇ ਕਹਿੰਦੇ ਇਹ ਮੈਂ ਦੇਖ ਨਹੀਂ ਸਕਦੀ। ਉਹ RAMDAS ji ਮਹਾਰਾਜ ਨੇ ਧੀਰਜ ਦਿੱਤੀ। ਉਹਨਾਂ ਨੇ ਕਿਹਾ ਜੇ ਤੁਹਾਡੇ ਸਵਾਸ ਬਾਕੀ ਹਨ। ਉਹ ਕਹਿੰਦੇ ਤੁਹਾਡੇ ਵਰਗੀ ਭਗਾ ਵਾਲੀ ਜਸ ਵਾਲੀ ਵਿਸ਼ਵ ਭਰ ਵਿੱਚ ਨਹੀਂ ਹੋਣ ਲੱਗੀ। ਤੁਹਾਡੇ ਵਰਗੀ ਸ਼ਹਿਨ ਸ਼ੀਰ ਭਗਾ ਵਾਲੀ ਜਸ ਵਾਲੀ ਇਸ ਸਾਰੇ ਵਿਸ਼ਵ ਸੰਸਾਰ ਵਿੱਚ ਨਹੀਂ ਹੋਣੀ। ਕਹਿੰਦੇ ਜੋ ਸ਼ਰੀਰ ਦੀ ਪ੍ਰਭਲ ਦੇ ਹੁਗਣੀ ਹੈ। ਉਹ ਹਰਕ ਸੋਗ ਰਗ ਦਵੇ ਤੋਂ નિર્ਦੇਭ ਰਹੋਗੇ ਇਹ ਉਹਨਾਂ ਨੇ ਵਰ ਦੇ ਦਿੱਤਾ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਹਿੰਦੇ ਇਸ ਤੋਂ ਤੁਸੀਂ નિર્ਦੇਭ ਰਹੋਗੇ ਤੁਹਾਡੀ ਅਜੇ ਰਾਵਲ ਹੈ ਤੁਹਾਡੇ ਸਵਾਸ ਬਾਕੀ ਹਨ ਤੁਸੀਂ ਫਿਰ ਵੀ ਉਹਨਾਂ ਨੇ ਬੜਾ ਵਿਰਾਗ ਕੀਤਾ ਗੁਰੂ ਰਾਮਦਾਸ ਮਹਾਰਾਜ ਨੇ ਸਾਰਿਆਂ ਨੂੰ ਕਿਹਾ ਤੁਸੀਂ ਵਿਰਾਗ ਨਹੀਂ ਕਰਨਾ ਤੁਸੀਂ ਬਾਣੀ ਦਾ ਜਾਪ ਕਰਨਾ ਹੈ ਕਿ ਮੇਰਾ ਹੁਣ ਪੰਜ ਪੁੱਤਕ ਸਰੀਰ ਨੂੰ ਗੁਰੂ ਰਾਮਦਾਸ ਮਹਾਰਾਜ ਨੇ ਤਿਆਗ ਦਿੱਤਾ ਸਾਰਿਆਂ ਨੇ ਬੜੇ ਵਿਰਲਾਪ ਕੀਤੇ ਬਹੁਤ ਵਿਰਲਾਪ ਕੀਤੇ ਇੱਕ ਸੁੰਦਰ ਵਿਵਾਨ ਹੀਰਿਆਂ ਨਾਲ ਜਵਾਰਾਤਾਂ ਨਾਲ ਜੜਤ ਤਿਆਰ ਹੋਇਆ ਇਤਨਾ ਸੋਹਣਾ ਵਿਵਾਨ ਜਿਹੜਾ ਦੇਖ ਕੇ ਬੰਦਾ 당ਗ ਰਹਿ ਜਾਂਦਾ ਹੈ ਉਹ ਬਿਬਾਨ ਚਾਰੇ ਪਾਸੇ ਉਸ ਨਾਲ ਲਡੀਆਂ ਲਾਈਆਂ ਗਿਆ ਇੰਨਾ ਸ਼ਸ਼ੋਭਿਤ ਕੀਤਾ ਕਿ ਦੇਖਣ ਵਾਲੇ दंग रह ਗਏ ਉਹਨਾਂ ਵਿੱਚ ਸੋਨੇ ਦੇ ਫੁੱਲ ਜੜਤ ਹੋਏ ਸੋਨੇ ਦੇ ਫੁੱਲ ਲੱਗੇ ਹੋਏ ਸਨ ਚਾਰੇ ਪਾਸੇ ਤੋਨੇ ਦੇ ਕੋਲ ਔਰ ਇੰਨਾ ਸੋਹਣਾ ਬਿਬਾਨ ਤਿਆਰ ਕੀਤਾ ਜਿਹੜਾ ਦੇਖਦੇ ਹੀ ਸਾਰੇ ਹੈਰਾਨ ਹੋ ਜਾਣ ਔਰ ਜਦੋਂ ਵਿਵਾਨ ਤਿਆਰ ਹੋ ਗਿਆ ਗੁਰੂ ਰਾਮਦਾਸ ਮਹਾਰਾਜ ਜੀ ਨੇ ਬੜੇ ਹੀ ਫੁੱਲਾਂ ਦੀ ਵਰਸ਼ਾ ਹੋਈ ਇੰਨੇ ਫੁੱਲਾਂ ਦੀ ਵਰਸ਼ਾ ਕੀਤੀ ਬੜੇ ਸੁਗੰਧਿਤ ਫੁੱਲ ਸਨ ਉਹਨਾਂ ਫੁੱਲਾਂ ਵਿੱਚ ਸੋਨੇ ਦੇ ਫੁੱਲ ਵੀ ਸਨ ਉਹਨਾਂ ਦੀ ਵਰਖਾ ਕੀਤੀ ਸੋਨੇ ਦੇ ਫੁੱਲਾਂ ਦੀ ਔਰ ਮਿਲਾ ਕੇ ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਮ ਗ੍ਰੰਥ ਵਿੱਚ ਬਿਆਨ ਕਰਦੇ ਹਨ ਸੰਖਨ ਕੀ ਤੁਨ ਕੰਟਨ ਕੀ ਕਰ ਫੂਲਨ ਕੀ ਬਰਖਾ ਬਰਖਾਵੇ ਆਰਤੀ ਕੋਟ ਕਰੇ ਸੋ ਸੁੰਦਰ ਪੇਖ ਪੁਰਦੰਦਨ ਕੇ ਬਲ ਜਾਵੇ ਦਾਨੰ ਦਛਨ ਦੇ ਕੇ ਪ੍ਰਥਜਨ ਪਾਲ ਮੇ ਕੁਕਮ ਅਛ ਤਲਾਵੇ ਹੋਲ ਕਲਾਲ ਦੇਵਪੁਰੀ ਮਿਲ ਦੇਵਨ ਕੇ ਕੁਲ ਮੰਗਲ ਗਾਵੇ ਇਸ ਤਰ੍ਹਾਂ ਮੰਗਲ ਗਾਣ ਲੱਗੇ ਸਾਰੇ ਪਾਸੇ ਜੈ ਜੈ ਜੈਕਾਰ ਹੋਣ ਲੱਗੇ ਪਤਾ ਨਹੀਂ ਕਿੰਨੇ ਹੀ ਦੇਵੀ ਦੇਵਦੇ ਕਰੋੜਾ 인ਦਰ ਸਾਰੇ ਹੱਥ ਬੰਨ ਕੇ ਅੱਗੇ ਲੈਣ ਵਾਸਤੇ ਆਏ ਉਹ ਚ ਸੁਗੰਧ ਤਾਂ ਖਿਲਰ ਗਈਆਂ ਬਾਬਾ ਬੁੱਢਾ ਜੀ ਪਹੁੰਚ ਗਏ ਬਾਬਾ ਬੁੱਢਾ ਜੀ ਨੇ ਕਿਹਾ ਉਹ ਰੁੱਧਨ ਦਾ ਟੈਮ ਨਹੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬੜਾ ਉੱਚਾ 홋ਾ ਭਰਿਆ ਕਿਉਂਕਿ ਉਹ ਰੱਬ ਜਾਣ ਕੇ ਬੜਾ ਪ੍ਰੇਮ ਕਰਦੇ ਸਨ ਗੁਰੂ ਰਾਮਦਾਸ ਜੀ ਮਾਲੂ ਅਥਾ ਪ੍ਰੇਮ ਕਰਦੇ ਸਨ ਬੜਾ 홋ਾ ਜਦੋਂ ਭਰਿਆ ਬੀਬੀ ਭਾਨੀ ਜੀ ਛੜ ਤੇ ਬੈਠੇ ਸਨ ਬੀਬੀ ਭਾਨੀ ਜੀ ਨੇ ਬੜਾ ਧੀਰਜ ਬੰਨਿਆ ਹੋਇਆ ਸੀ ਆਪਣੇ ਅੰਦਰ ਪਰ ਉਹ ਧੀਰਜ ਧੀਰਜ ਨਾ ਰਹਿ ਸਕਿਆ ਉਹਨਾਂ ਦਾ ਵੀ ਗੱਜ ਭਰਿਆ ਗਿਆ ਅੰਸੂਆਂ ਨਾਲ ਉਹ ਵੀ ਦੇਖ ਨਾ ਸਕੀ ਗੁਰअर्जਨ ਦੇਵ ਜੀ ਨੂੰ ਦੇਖ ਕੇ ਉਹਨਾਂ ਦਾ ਵੀ ਗੱਜ ਭਰ ਗਿਆ ਫਿਰ ਗੁਰੂ ਬਾਬਾ ਬੁੱਢਾ ਜੀ ਨੂੰ ਬਾਬਾ ਬੁੱਢਾ ਜੀ ਨੇ ਕਿਹਾ ਬਾਬਾ ਬੁੱਢਾ ਜੀ ਦਾ ਬੜਾ ਸਤਿਕਾਰ ਕਰਦੇ ਕਰ ਸਾਰੇ ਬਾਬਾ ਬੁੱਢਾ ਜੀ ਨੇ ਕਿਹਾ ਤੁਹਾਨੂੰ ਕੀ ਉਪਦੇਸ਼ ਦੇ ਕੇ ਗਿਆ ਸਾਧਾ ਗੁਰੂ ਰਾਮਦਾਸ ਦੀ ਤੁਸੀਂ ਉਸ ਉਪਦੇਸ਼ ਤੇ ਪੂਰਨ ਖੜੇ ਉੱਤਰੋ ਤੁਸੀਂ ਰੋੜਾ ਨਹੀਂ ਵਿਰਾਗ ਨਹੀਂ ਕਰਨਾ ਤੁਸੀਂ ਹੁਕਮ ਮੰਨੋ ਬਾਣੇ ਨੂੰ ਮੰਨੋ ਸ਼ਬਦ ਗਾਇਨ ਕਰੋ ਉਹਨੂੰ ਯਾਦ ਕਰੋ ਸਾਰੀ ਸਮੇਂ ਕਰੀ ਤਿਆਰ ਕੀਤੀ ਗਈ ਵਿਵਾਨ ਤਿਆਰ ਹੋ ਗਿਆ ਇਤਨਾ ਵਿਵਾਨ ਸੱਜਿਆ ਇਤਨਾ ਵਿਵਾਨ ਸੱਜਿਆ ਜਿਹੜਾ ਦੇਖਣ ਵਾਲਾ ਸੀ ਕੇ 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 ਲੋਕ ਧੱਕ ਰਹਿ ਜਾਣ ਇਤਨਾ ਵਿਵਾਨ ਨੂੰ ਸਜਾਇਆ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣਾ ਮੋਢਾ ਦਿੱਤਾ ਮੋਢਾ ਗੁਰੂ ਅਰਜਨ ਦੇਵ ਜੀ ਨੇ ਦਿੱਤਾ ਤੇ ਮੋਰੀ ਪੁੱਤ ਮੋਨ ਨੇ ਇਹਨਾਂ ਨੇ ਵੀ ਲਾਇਆ ਉਹ ਪਾਪਾ ਬੁੱਢਾ ਜੀ ਨੇ ਵੀ ਆਪਣਾ ਸਹਾਰਾ ਦਿੱਤਾ ਇਹ ਗੁਰੂ RAMDAS ਮਹਾਰਾਜ ਜੀ ਨੂੰ ਜਿੱਥੇ ਗੁਰੂ ਅਮਰਦਾਸ ਜੀ ਦਾ ਦੇਹ ਦਾ ਸੰਸਕਾਰ ਹੋਇਆ ਤੀ ਗੋਇੰਦਵਾਲ ਸਾਹਿਬ ਬੋਲੀ ਬੋਲੀ ਸਾਹਿਬ ਦੇ ਕੋਲ ਉੱਥੇ ਦਿਉਰੇ ਦੇ ਕੋਲ ਉੱਥੇ ਹੀ ਵਿਵਾਨ ਨੂੰ ਉਤਾਰ ਦਿੱਤਾ ਗਿਆ ਸੰਤਾਂ ਸਾਰੀਆਂ ਰੁਦਨ ਕਰਨ ਲੱਗੀਆਂ ਬੜੀਆਂ ਰੁਦਨ ਵਿੱਚ ਭਰਦੀਆਂ ਕਿੱਥੇ ਹੌਸਲੇ ਹੋਣ ਇੰਨਾ ਪਿਆਰ ਜੋ ਸੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਬੜਾ ਪਿਆਰ ਕਰਦੇ ਸਨ ਗੁਰੂ ਰਾਮਦਾਸ ਜੀ ਮਹਾਰਾਜ ਸਾਰੀਆਂ ਸਿੱਖ ਸੰਗਤਾਂ ਰੋदन ਕਰਨ ਲੱਗੀਆਂ ਬੀਬੀ ਭਾਨੀ ਜੀ ਆਪਣੇ ਮਨ ਵਿੱਚ ਆਪਣੇ ਅੰਦਰ ਹਿਰਦੇ ਵਿੱਚ ਉਹਨਾਂ ਨੇ ਗੁਰੂ ਰਾਮਦਾਸ ਮਹਾਰਾਜ ਦੀ ਤਸਵੀਰ ਨੂੰ ਆਪਣੇ ਹਿਰਦੇ ਵਿੱਚ ਬਿਠਾ ਲਿਆ ਗੁਰੂ ਰਾਮਦਾਸ ਜੀ ਦੀ ਤਸਵੀਰ ਨੂੰ ਆਪਣੇ ਹਿਰਦੇ ਦੇ ਵਿੱਚ ਸੰਚੋਕ ਲਿਆ ਸਜਾ ਲਿਆ ਉਸ ਤਸਵੀਰ ਨੂੰ ਆਪਣੇ ਹਿਰਦੇ ਵਿੱਚ ਲੈ ਗਈ ਇੱਕ ਪਾਸੇ ਬੈਠੇ ਸਨ ਬੜਾ ਰੋदन ਕਰਨ ਲੱਗੇ ਕਿੱਥੋਂ ਛੁਪ ਰਹਿਣ ਕਿਸਰਾ ਰਹਿਣ ਵਿਵਾਨ ਤਿਆਰ ਹੋ ਗਿਆ ਸੋਨੇ ਦੇ ਫੁੱਲ ਦੀ ਵਰਖਾ ਹੋਈ ਲਡੀਆਂ ਚੰਦਨ ਦੀਆਂ ਲੱਗੀਆਂ ਹੋਈਆਂ ਚਾਰੇ ਪਾਸੇ ਵਰਸ਼ਾ ਹੋਣ ਲੱਗੀ ਗਰੀਬਾਂ ਨੂੰ ਇੰਨਾ দান ਕੀਤਾ ਵਾਰ-ਵਾਰ ਕੇ ਗਰੀਬਾਂ ਨੂੰ ਬੜੀਆਂ ਪੇਟਾਵਾਂ ਬੜਾ দান ਕੀਤਾ ਗਿਆ ਬਹੁਤ ਜ਼ਿਆਦਾ দান ਕੀਤਾ ਚਾਰੋਂ ਪਾਸੇ ਫੁੱਲਾਂ ਦੀ ਵਰਸ਼ਾ ਸੋਨੇ ਦੇ ਫੁੱਲਾਂ ਦੀ ਵਰਸ਼ਾ ਪਸ਼ਮੀਨੇ ਦੀ ਚਾਦਰ ਕੱਢੀ ਹੋਈ ਉੱਪਰ ਪਾਈ ਗਈ ਬੜਾ ਵਧੀਆ ਪਸ਼ਮੀਨਾ ਸਭ ਤੋਂ ਜ਼ਿਆਦਾ ਜ਼ਿਆਦਾ ਉੱਤਮ ਤਿਸਤ ਹੈ ਪਸ਼ਮੀਨੇ ਨੂੰ ਪਸੰਦ ਕੀਤਾ ਜਾਂਦਾ ਸੀ ਸਭ ਤੋਂ ਉੱਤਮ ਔਰ ਮਹਿੰਗਾ ਪਸ਼ੀਨੇ ਦੀ ਚਾਦਰ ਸੀ ਉਹ ਪਸ਼ੀਨੇ ਦੀ ਚਾਦਰ ਕੱਢੀ ਹੋਈ ਗੁਰੂ ਰਾਮਦਾਸ ਮਹਾਰਾਜ ਜੀ ਦੇ ਵਿਵਾਨ ਦੇ ਉੱਪਰ ਸਜਾਈ ਗਈ ਕੁਲਾ ਦਾ ਮੀਂਹ ਵਰਸਾਇਆ ਗਿਆ ਜੈ ਜੈਕਾਰ ਹੋਣ ਲੱਗੀ ਉੱਪਰ ਵੀ ਦੇਵੇ ਦੇਵੀ ਦੇਵਤੇ ਕਰੋੜਾਂ ਦੇਵੀ ਦੇਵਤੇ ਜੈ ਜੈਕਾਰ ਜੈ ਜੈਕਾਰ ਹੋ ਰਹੀ ਹੈ ਹੋ ਰਹੀ ਹੈ ਤੇਰੀ ਜੈ ਜੈਕਾਰ ਹੋ ਰਹੀ ਹੈ ਤੇਰੀ ਜੈ ਜੈਕਾਰ ਸਭ ਦੇਵਤੇ ਖੁਲ ਵਰਸਾਉਂਦੇ ਗੁਰੂ ਰਾਮਦਾਸ ਤੁਹਾਡੀ ਜੈ ਹੋਵੇ ਗੁਰੂ ਰਾਮਦਾਸ ਤੁਹਾਡੀ ਜੈ ਹੋਵੇ ਜੈ ਹੋਵੇ ਤੁਹਾਡੀ ਜੈ ਹੋਵੇ ਜੈ ਹੋਵੇ ਤੁਹਾਡੀ ਜੈ ਹੋਵੇ ਇਸ ਤਰ੍ਹਾਂ ਹੀ ਕਿਨੇ ਹੀ ਕਰੋੜਾਂ ਦੇਵੀ ਦੇਵਤੇ ਥਾਰੇ ਹੱਥ ਜੋੜ ਕੇ ਗੁਰੂ ਰਾਮਦਾਸ ਮਹਾਰਾਜ ਨੂੰ ਜੈ ਜੈ ਕਰਦੇ ਜੈ ਜੈਕਾਰਾਂ ਕਰਦੇ ਲਹਿਣ ਆਈ ਸੁਗੰਧ ਤਾਂ ਖਿੰਲਰ ਗਈਆਂ ਮਾਤ ਲੋਕੋ ਵਿੱਚ ਵੀ ਸੁਗੰਧੀ ਦੀ ਵਸਨਾ ਆਉਣ ਲੱਗੀਆਂ ਸਭ ਸੁਗੰਧਾ ਖਿਲਰ ਗਈਆਂ ਅੰਗੀਠਾ ਤਿਆਰ ਕੀਤਾ ਗਿਆ ਉਸ ਅਗੀਠੇ ਨੂੰ ਅਗਨ ਜੜੀ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦਾ ਅਗਨ ਆਪਣੇ ਚਰਨ ਕਮਲਾਂ ਨਾਲ ਦਿੱਤੀ ਇਸ ਤਰ੍ਹਾਂ ਗੁਰੂ ਰਾਮਦਾਸ ਮਹਾਰਾਜੀ ਦਾ ਜੋਤੀ ਜੋਤ ਦਾ ਬੜਾ ਵੱਡਾ ਦਿਨ ਪਾਵਨ ਜੁਤਰ ਦਿਨ ਹੈ ਅੱਜ ਵੀ ਗੁਰੂ ਰਾਮਦਾਸ ਜੀ ਸਾਡੇ ਕੋਲੋਂ ਗਏ ਨਹੀਂ ਅੱਜ ਵੀ ਸਾਡੇ ਕੋਲ ਨਹੀਂ ਹਨ ਅਸੀਂ ਭਾਵਨੀ ਕਰਕੇ ਜਤੀਏ ਗੁਰੂ ਰਾਨ ਦਾ ਜੀ ਨੂੰ ਜਿਸ ਭਾਵਨੀ ਨਾਲ ਯਾਦ ਕਰਾਂਗੇ ਉਹ ਸਾਡੀਆਂ ਸਤਰਾ ਪੂਰੀਆਂ ਕਰਨਗੇ ਅੱਜ ਵੀ ਸਾਡੇ ਕੋਲ ਹਨ ਅੱਜ ਵੀ ਗਏ ਨਹੀਂ ਅੱਜ ਵੀ ਹਰ ਮੰਦਰ ਸਾਹਿਬ ਤੇ ਹਰ ਪਲ ਹਰ ਟਾਈਮ ਹਰ ਮੌਜੂਦ ਹਨ ਪਰ ਜਿਹੜਾ ਵੀ ਸਿੱਖ ਭਾਵਨੀ ਨਾਲ ਯਾਦ ਕਰਦਾ ਹੈ ਉਹਨਾਂ ਨੂੰ ਦਰਸ਼ਨ ਦੇ ਕੇ ਉਹਨਾਂ ਦੀਆਂ ਮਨੋ ਕਾਮਨਾ ਪੂਰੀਆਂ ਕਰਦੇ ਹਨ ਉਨਾ ਦੀਆਂ ਛੋਡੀਆਂ 88 ਛੋਡੀਆਂ ਪਰਦੇ ਹਨ ਇਹ ਹਨ ਮੇਰੇ RAM ਗੁਰੂ ਰਾਮਦਾਸ ਮਹਾਰਾਜ ਜੀ ਜਿਨ੍ਹਾਂ ਦਾ ਜਿਹੜੇ ਜੋਤੀ ਜੋਤਿ ਸਮਾ ਗਏ ਅੱਜ ਦੇ ਦਿਨ ਸੂਰਜ ਕਿਰਨ ਮਿਲੇ ਜਲ ਕਾਜਲੂ ਵਾਰਾਮ ਸੂਰਜ ਕਿਰਨ ਮਿਲੇ ਜਲ ਕਾਜਲੂ मिले जल का जल हुआ राम ज्योति जो, जो तरनी तंबूरन थी आ राम। की आराम सूरज किरण मिले जल का जल हुआ राम ज्योति जो तरली ਤੰਪੂਰ ਨਹੀਂ ਆਰਾਮ ਬ੍ਰਹਮ ਜਿੱਸੇ ਬ੍ਰह्म ਸੁਣੀਏ ਏਕ ਏਕ ਵਖਾਣਿਏ ਆਤਮ ਪਸਾਰ ਕਰਨੇ ਹਾਰਾ ਪ੍ਰਭ বিনা ਨਹੀਂ ਜਾਣੀਏ ਆਪਿ ਕਰਤਾ ਆਪਿ ਭੁਗਤਾ ਆਪ ਕਰਨੀ ਕੀਆ ਬਿਨਵੰਤ ਨਾਨਕ ਸਹੀ ਜਾਵੇ ਜਿਨੇ ਰਖ ਪੀਆ ਆਪ ਕਰਤਾ ਆਪ ਭੁਗਤਾ ਆਪ ਕਾਰਣ ਕੀਆ ਬਿਨਵੰਤ ਨਾਨਕ ਸਹੀ ਜਾਣੇ जिनी हर रस पिया सूरज किरे जल काजल उम सूरज किर मिले जल काजल उहा राम।, का राम जो, जो तरली सभ ਪਿਆਰਾਂ ਸੂਰਜ ਕਿਰਨ ਮਿਲੇ ਜਲ ਕਾ ਜਲ ਹੋਵਾਰਾਂ ਜੋਤੀ ਜੋਤ ਰੰਗੀ ਸੰਪੂਰਨ ਥਿਆਰਾਂ ਸੂਰਜ ਕਿਰਨ ਮਿਲੇ ਜਲ ਕਾ ਜਲ ਹੋਵਾਰਾਂ ਬਸ ਇਸੇ ਕਾ ਸੰਤਾ